ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਇੱਕ ਦੋਸਤੋ ਤੁਹਾਨੂੰ ਝੋਟੀ ਦਿਖਾਵਾਂਗੇ, ਅਫਸਰ ਝੋਟੀ ਆ। ਤੇ ਅੱਜ ਦੀ ਇਹ ਵੀਡੀਓ ਜਿਹੜੀ ਦੋਸਤੋ ਮੇਰੇ ਆਪਣੇ ਪਿੰਡ ਤੋਂ ਆ, ਪਿੰਡ ਮੌਜਗੜ੍ਹ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਮੱਖੂ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਦੋਸਤੋ ਪਿੰਡ ਹੈਗਾ ਮੌਜਗੜ੍ਹ, ਠੀਕ ਹੈ ਜੀ। ਸੋ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਦੋਸਤੋ, ਬਿਲਕੁਲ ਅਫਸਰ ਝੋਟੀ ਆ, ਏ ਆਈ ਹੋਣ ਦੇ ਬਿਲਕੁਲ ਕਾਬਲ ਆ, ਬਿਲਕੁਲ ਘਰੇਲੂ ਮਾਲ ਆ। ਪਸ਼ੂ ਜਿੰਨੇ ਵੀ ਹੈਗੇ ਆਲਮੋਸਟ ਸਾਰੇ ਘਰ ਘਰੇਲੂ ਆ, ਘਰ ਦੇ ਪਸ਼ੂ ਆ। ਤੇ ਮਦਰ ਵੀ ਜਿਹੜੀ ਆ ਇਸ ਝੋਟੀ ਦੀ ਤੁਹਾਨੂੰ ਦਿਖਾਈ ਜਾਊਗੀ ਇਸ ਵੀਡੀਓ ਦੇ ਵਿੱਚ। ਚੰਗੇ ਵਧੀਆ ਮਿਲਕ ਵਾਲੀ ਜਿਹੜੀ ਦੋਸਤੋ ਇਸ ਦੀ ਮਦਰ ਆ। ਸੋ ਪੂਰੀ ਗੱਲਬਾਤ ਆਪਾਂ ਕਰ ਲਾਂਗੇ, ਓਨਰ ਹਰਪ੍ਰੀਤ ਸਿੰਘ ਨੰਬਰਦਾਰ ਮੇਰੇ ਨਾਲ ਹੋਣਗੇ। ਸੋ ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਰ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਸੋ ਰੇਟ ਭਾਅ ਪੜਤਾ ਦੋਸਤੋ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ। ਸੋ ਆਓ ਕਰਦੇ ਆ ਗੱਲਬਾਤ ਬਾਈ ਹਰਪ੍ਰੀਤ ਸਿੰਘ ਦੇ ਨਾਲ, ਪੁੱਛ ਲੈਂਦੇ ਆ ਵੀਰ ਤੋਂ ਕੀ ਇਨਫੋਰਮੇਸ਼ਨ ਹੈ ਇਸ ਝੋਟੀ ਦੀ। ਸਭ ਤੋਂ ਪਹਿਲਾਂ ਵੀਰੇ ਹਰਪ੍ਰੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਹਾਂ ਹਰਪ੍ਰੀਤ ਵੀਰ, ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਆਪਾਂ ਮੱਝ ਦੀ ਵੀਡੀਓ ਪਾਈ ਸੀਗੀ ਤੇ ਸੇਲ ਹੋ ਗਈ ਸੀ ਆਪਣੀ, ਹੈ ਜੀ।
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਸੇਲ ਹੋ ਗਈ, ਮੱਝ ਚੰਗੀ ਸੀ।
ਤੇ ਮੱਝ ਵੀ ਚੰਗੀ ਸੀ, ਠੀਕ ਆ।
ਉਸ ਉਸੇ ਟਾਈਮ ਸੇਲ ਹੋ ਗਈ।
ਤੇ ਘੱਟੋ ਹੈ ਵੀ ਬਾਰਾਂ ਤੇਰਾਂ ਸੀਰੀਜ਼ ਸੀ, ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਸੀ ਮੱਝ।
ਹਾਂਜੀ ਹਾਂਜੀ।
ਤੇ ਅੱਜ ਫਿਲਹਾਲ ਆਪਣੇ ਬਿਲਕੁਲ ਘਰ ਦੇ ਜੰਮੀ ਪਲੀ ਜਿਹੜੀ ਇੱਕ ਆਪਾਂ ਇਹ ਝੋਟੀ ਸੇਲ ਕਰਦੇ ਪਏ ਆ, ਪ੍ਰੋਗਰਾਮ ਬਣ ਗਿਆ ਸੀ ਅਚਾਨਕ ਤੁਹਾਡਾ, ਤੇ ਫਿਲਹਾਲ ਪਸ਼ੂ ਆਪਣੇ ਕੋਲ ਘਰ ਦੇ ਹੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਝੋਟੀ ਦੀ ਜੇਕਰ ਆਪਾਂ ਉਮਰ ਦੇਖੀਏ ਕਿੰਨੀ ਕੁ ਹੈਗੀ ਉਮਰ ਇਹਦੀ?
ਝੋਟੀ ਦੀ ਉਮਰ ਜੀ ਢਾਈ ਸਾਲ ਹੈ, ਕੋਈ ਮਹੀਨਾ ਵੱਧ ਘੱਟ ਹੋ ਸਕਦਾ।
ਢਾਈ ਸਾਲ ਆ। ਹੂੰ ਢਾਈ ਸਾਲ ਉਮਰ ਆ ਦੋਸਤੋ ਝੋਟੀ ਦੀ, ਤਾਂ ਬਿਲਕੁਲ ਲਾਇਕ ਆ ਏ ਆਈ ਦੇ, ਠੀਕ ਆ।
ਹਾਂਜੀ।
ਹੋ ਸਕਦਾ ਵੀ ਜਾਂਦਿਆਂ ਹੀ ਹੀਟ ਦੇ ਵਿੱਚ ਆ ਜੇ।
ਹਾਂਜੀ।
ਅੱਛਾ, ਹੀਟ ਫਿਲਹਾਲ ਕੋਈ ਕੱਢੀ ਤਾਂ ਨਹੀਂ ਹਜੇ ਪਹਿਲੀ?
ਇੱਕ ਅੱਧੀ ਹੀਟ ਕੱਢੀ, ਮੇਰਾ ਮਿਸ ਹੋ ਗਈ।
ਹਾਂ, ਕਿੰਨੇ ਕੁ ਸਮੇਂ ਪਹਿਲਾਂ?
ਹਾਂਜੀ। ਕੋਈ ਮਹੀਨਾ ਦੋ ਪਹਿਲੋਂ ਹੋਈ ਸੀ।
ਮਹੀਨਾ ਹਨਾ।
ਹਾਂਜੀ।
ਹੋ ਸਕਦਾ ਵੀ ਅੱਗੇ ਨੈਕਸਟ ਹੀਟ ਜਾਂਦਿਆਂ ਵੀ ਆ ਜੇ ਹਨਾ, ਜਿਵੇਂ ਦਿਨ ਅੱਗੇ ਠੰਡੇ ਫਰਕੇ ਦਿਨ ਆ ਜਾਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਇਹਦੀ ਮਾਂ ਦਾ ਰਿਕਾਰਡ ਵੀ ਚੰਗਾ।
ਤੇ ਮਦਰ ਵੀ ਆਪਣੇ ਕੋਲ ਹੀ ਆ।
ਹਾਂਜੀ, ਕੋਲ ਹੀ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਉਹਦੇ ਥੱਲੇ ਹੈਗਾ ਸੀ, ਹੁਣ ਤੇ ਡਰਾਈ ਆ।
ਠੀਕ ਆ ਜੀ। ਜ਼ਿਆਦਾਤਰ ਪਸ਼ੂ ਜਿਹੜੇ ਦੋਸਤੋ ਮਦਰ ਦੀ ਗੱਲ ਕਰੀਏ ਤੇ ਪਸ਼ੂ ਜਿਹੜੇ ਮੱਝਾਂ ਨੇ ਉਹ ਵੇਚੀਆਂ ਹੁੰਦੀਆਂ। ਫਿਲਹਾਲ ਇਹਦੀ ਮਦਰ ਤੁਹਾਨੂੰ ਦਿਖਾਵਾਂਗੇ, ਬਹੁਤ ਵੱਡੀ ਚੰਗੀ ਕਾਠੀ ਦੀ ਆ, ਸਰੀਰਕ ਬਣਤਰ ਪੂਰਾ ਸਰੀਰਕ ਢਾਂਚਾ ਬਹੁਤ ਵਧੀਆ, ਉੱਚੇ ਕੱਦ ਕਾਠ ਦੀ ਆ। ਤੇ ਆਹ ਝੋਟੀ ਤੁਸੀਂ ਇੱਕ ਵਾਰੀ ਆ ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਹੈ। ਤੇ ਢਾਈ ਕੁ ਸਾਲ ਦੀ ਉਮਰ ਆ ਤੇ ਦੋਂਦੀ ਹੋ ਗਈ ਇਹਨੇ ਦੋ ਦੰਦ, ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਦੰਦ।
ਠੀਕ ਹੈ, ਬਾਕੀ ਝੋਲੀ ਵਿਖਾਈਏ ਐਨੂੰ ਮਾੜਾ ਜਿਹਾ ਹਰਪ੍ਰੀਤ ਵੀਰ ਹਿੱਕ ਦਿਓ ਜੀ। ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਹੈ। ਬਾਕੀ ਪਿੱਠ ਪੂੜਾ ਜਿਹੜਾ ਭਰਾਵੋ ਕਾਫੀ ਚੌੜਾ ਹੈਗਾ, ਵੱਡੀ ਝੋਟੀ ਆ, ਕੋਈ ਛੋਟੀ ਜਿਹੀ ਜੋ ਕੱਟੀ ਨਹੀਂ ਹੈਗੀ ਗੀ, ਠੀਕ ਆ। ਸੋ ਉਸ ਦੇ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ, ਠੀਕ ਆ। ਫਿਲਹਾਲ ਇਸ ਦੀ ਮਦਰ ਦਿਖਾ ਦਿੰਦੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਦਿਖਾਉਣੇ ਆ। ਆਹ ਜਿਹੜੀ ਇਸ ਦੀ ਮਦਰ ਹੈਗੀ ਆ, ਠੀਕ ਆ ਜੀ।
ਆਹ ਮਦਰ, ਠੀਕ ਆ, ਫੁੱਲ ਵੱਡੀ ਐਕਸਟਰਾ ਆਰਡੀਨਰੀ ਜਿਹੜੀ ਹਾਈਟ ਕੱਦ ਆ ਦੋਸਤੋ, ਬਹੁਤ ਘੱਟ ਪਸ਼ੂ ਜਿਹੜੇ ਏਡੇ ਕੱਦ ਕਾਠ ਵਾਲੇ ਵੇਖਣ ਦੇ ਵਿੱਚ ਮਿਲਦੇ ਆ। ਤੇ ਸੂਏ ਹੁਣ ਕਿੰਨਵੇਂ ਚੱਲ ਰਹੀ ਹੈ ਸੀ ਮਦਰ ਜਿਹੜੀ?
ਇਹ ਚੌਥੇ ਸੂਏ ਸੂਏ ਜੀ।
ਚੌਥੇ ਕੁ ਸੂਏ ਆ। ਤੇ ਫਿਲਹਾਲ ਇਹ ਤੋਕੜ ਕੇ ਹੁਣ ਸੱਜਰਾਂ ਦੇ ਵਿੱਚ ਹੀ ਤਿੰਨ ਮਹੀਨੇ ਰਹਿ ਗਏ ਸੂਣ ਚ।
ਨਹੀਂ, ਉਹਦੇ ਤੋਂ ਘੜੇ ਤਿੰਨ ਮਹੀਨੇ ਰਹਿ ਗਏ ਹੁਣ।
ਤੇ ਕਿੰਨਾ ਮਿਲਕ ਵੈਸੇ ਇਹਦੇ ਥੱਲੇ ਹੁੰਦਾ ਰਿਹਾ ਜੀ?
ਚੌਦਾਂ ਪੰਦਰਾਂ ਲੀਟਰ। ਚੌਦਾਂ ਪੰਦਰਾਂ ਲੀਟਰ ਦਿੰਦੀ ਰਹੀ ਹੈ।
ਚੌਦਾਂ ਪੰਦਰਾਂ ਲੀਟਰ, ਠੀਕ ਹੈ ਜੀ। ਤੇ ਆਹ ਕੱਟੀ ਜਿਹੜੀ ਦੋਸਤੋ ਝੋਟੀ ਆ, ਇਹ ਸੇਲ ਕਰਨ ਦਾ ਪ੍ਰੋਗਰਾਮ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਜੀ, ਠੀਕ ਹੈ ਜੀ, ਦਿਖਾ ਦਈਏ ਜੀ, ਠੀਕ ਆ। ਪਸ਼ੂ ਓਵਰਆਲ ਜਿੰਨੇ ਵੀ ਆ ਦੋਸਤੋ ਚੰਗਾ ਰਵਾ ਹੈਗਾ, ਠੀਕ ਹੈ ਜੀ। ਤੇ ਪਸ਼ੂ ਸਾਰੇ ਮਿਲਕ ਵਾਲੇ ਆ। ਤੇ ਝੋਟੀ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਚੰਗੇ ਖੁੱਲੇ ਸਰੀਰਕ ਢਾਂਚੇ ਦੀ ਆ।
ਬਾਹਰ ਬਾਹਰ ਲੈ ਚੱਲੀਏ।
ਆਹ ਦੇਖੋ ਜੀ, ਠੀਕ ਹੈ, ਠੀਕ ਹੈ। ਬਾਕੀ ਥਣ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਮੁੱਠੀ ਵਾਲਾ ਥਣ ਜਿਹੜਾ ਦੋਸਤੋ ਪਹਿਲੇ ਸੂਬੇ ਜਦੋਂ ਪਸ਼ੂ ਸੂਇਆ ਤੇ ਬਿਲਕੁਲ ਹੱਥੀਂ ਚਵਾਈ ਵਾਲਾ ਥਣ ਨਿਕਲੂਗਾ। ਥਣ ਬਹੁਤ ਲੰਬਾ ਲੱਗਾ ਝੋਟੀ ਦੇ, ਠੀਕ ਆ। ਤੇ ਰੇਟ ਪੜਤਾ ਪੁੱਛਦੇ ਆ, ਮੁੱਲ ਪੁੱਛਦੇ ਆ, ਕੀ ਡਿਮਾਂਡ ਰਹੂਗੀ ਇਸ ਝੋਟੀ ਦੀ। ਸੋ ਲੈ ਦੇ। ਤੇ ਹਰਪ੍ਰੀਤ ਕਿੰਨਾ ਮੁੱਲ ਵੀਰੇ ਕੀ ਝੋਟੀ ਦਾ ਕਰਦੇ?
ਮੁੱਲ ਜੀ ਇਹਦਾ ਜਾਇਜ਼ ਜਾਇਜ਼ ਕਰਦੇ, ਚਾਲੀ ਹਜ਼ਾਰ ਰੁਪਈਆ ਕਰਦੇ ਜੀ।
ਚਾਲੀ ਹਜ਼ਾਰ, ਠੀਕ ਆ।
ਹਾਂਜੀ
ਬਿਲਕੁਲ ਨਵੀਂ ਜੀ ਝੋਟੀ ਆ ਤੇ ਦੋ ਦੰਦ ਮਤਲਬ ਕਿ ਪੂਰੇ ਹੋ ਗਈ ਆ, ਦੋ ਦੰਦ ਕਰ ਗਈ ਹਨਾ।
ਹਾਂਜੀ, ਦੋ ਦੰਦ, ਦੋ ਦੰਦ।
ਤੇ ਝੋਟੀ ਦੋਸਤੋ ਏ ਆਈ ਦੇ ਕਾਬਲ ਆ, ਵਜਨ ਪੂਰਾ ਹੈਗਾ, ਘੱਟੋ ਘੱਟ ਵੀ ਕੋਈ ਢਾਈ ਤਿੰਨ ਤਿੰਨ ਕੁਇੰਟਲ ਦੇ ਲਾਗੇ ਤਾਗੇ ਵਜਨ ਵੀ ਹੈਗਾ। ਸੋ ਜਿਹੜਾ ਵੀਰ ਥੋੜੀ ਜਿਹੀ ਖੇਚਲ ਕਰਨ ਦੀ ਲੋੜ ਆ, ਝੋਟੀ ਚੰਗੇ ਪੈਸਿਆਂ ਦੀ ਆ, ਠੀਕ ਆ ਜੀ। ਜੇਕਰ ਗੱਭਣ ਚੈੱਕ ਪਾਸ ਹੋ ਗਈ ਤੇ ਨੰਬਰ ਆਪਾਂ ਲੈ ਲੈਂਦੇ ਆ ਵੀਰ ਤੋਂ। ਹਰਪ੍ਰੀਤ ਬੋਲਿਓ ਨੰਬਰ।
ਇਕਿਆਸੀ ਚਾਰ ਇਕਾਹਠ ਅਠਤਾਲੀ ਤਿੰਨ ਸੌ ਸੱਤ।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜਾ ਦੋਸਤੋ ਵੀਰ ਹਰਪ੍ਰੀਤ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।